ਸਤਿ ਸ੍ਰੀ ਅਕਾਲ ਜੀ, Punjab Fact ਤੇ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਆਪਾਂ ਕਰਨੀ ਹੈ ਉਹ ਕਰਨੀ ਹੈ ਜਹਾਨ ਖੇਲਾਂ ਵਾਲੇ ਹਮਲੇ ਦੀ। ਇੱਕ ਵਾਰੀ ਯੋਜਨਾ ਬਣੀ ਸੀ ਕੇ ਪੀ ਐੱਸ ਗਿੱਲ ਉੱਤੇ। ਉਹ ਯੋਜਨਾ ਕਿਵੇਂ ਬਣੀ, ਕਿਵੇਂ ਸਿੰਘਾਂ ਨੇ ਮਿਹਨਤ ਕਰੀ, ਪਰ ਉਹ ਯੋਜਨਾ ਸਿਰੇ ਨਹੀਂ ਚੜ੍ਹੀ। ਅੱਜ ਦੀ ਵੀਡੀਓ ਬੜੀ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਲਿਖਦੇ ਨੇ, ਕਹਿੰਦੇ ਵੀ ਪੁਲਿਸ ਸਿਖਲਾਈ ਕੇਂਦਰ ਜਹਾਨ ਖੇਲਾਂ ਵਿੱਚ ਸਿਖਲਾਈ ਪੂਰੀ ਹੋਣ ਦੇ ਸਾਲਾਨਾ ਜਲਸੇ ਵਿੱਚ Punjab ਪੁਲਿਸ ਦਾ ਮੁਖੀ ਆਪ ਆ ਕੇ ਸਲਾਮੀ ਲੈਂਦਾ ਹੈ। ਇਹਦੇ ਲਈ ਵੱਡੇ ਮੈਦਾਨ ਵਿੱਚ ਇੱਕ ਪੱਕਾ ਥੜਾ ਬਣਿਆ ਹੋਇਆ ਹੈ। ਇਹ ਥੜੇ ਦੇ ਉੱਪਰ ਸੀਮਿੰਟ ਦੇ ਬਾਗੜ ਵਾਲੀ ਇਕਹਿਰੀ ਜਿਹੀ ਛੱਤ ਹੈ। ਗੁਰਜੰਟ ਸਿੰਘ ਨੂੰ ਜਹਾਨ ਖੇਲਾਂ ਵਿਚਲੇ ਕਿਸੇ ਪੁਲਿਸ ਮੁਲਾਜ਼ਮ ਵੱਲੋਂ ਖਬਰ ਮਿਲੀ ਕਿ ਇੰਨੀ ਤਰੀਕ ਨੂੰ ਕੇ ਪੀ ਐੱਸ ਗਿੱਲ ਸਲਾਮੀ ਲਵੇਗਾ। ਗੁਰਜੰਟ ਸਿੰਘ ਨੇ ਫੇਰ ਮਨਜੀਤ ਸਿੰਘ ਪਲਾਹੀ, ਡਾਕਟਰ ਹਰੀ ਸਿੰਘ ਨੂੰ ਕੰਮ ਸੌਂਪਿਆ, ਕਿਉਂਕਿ ਇਹੋ ਜਿਹੇ ਮੁਸ਼ਕਲ ਅਤੇ ਸਬਰ ਵਾਲੇ ਕੰਮ ਨੂੰ ਉਹ ਸਭ ਤੋਂ ਬਿਹਤਰ ਤਰੀਕੇ ਨਾਲ ਕਰ ਸਕਦਾ ਸੀ। ਮਨਜੀਤ ਸਿੰਘ ਸੋਹਣਾ ਸੁਨੱਖਾ, 6 ਫੁੱਟ ਉੱਚਾ, ਗੋਰਾ ਅਤੇ ਬਹੁਤ ਹੀ ਸਾਧਿਆ ਹੋਇਆ ਸਰੀਰ ਸੀ ਉਹਦਾ। ਉਹ ਪੁਲਿਸ ਵਾਲਾ ਬਣ ਕੇ ਜਹਾਨ ਖੇਲਾਂ ਗਿਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ ਉਹਨੇ। ਖੁੱਲ੍ਹੇ ਮੈਦਾਨ ਵਿੱਚ ਸਲਾਮੀ ਹੁੰਦੀ ਹੈ ਤੇ ਉਸ ਵਿਚਾਲੇ ਥੜੇ ਉੱਤੇ ਜਿੱਥੇ ਮੁੱਖ ਮਹਿਮਾਨ ਨੇ ਬੈਠਣਾ ਸੀ ਉੱਥੇ ਬਰੂਦ ਲੱਗ ਸਕਦਾ ਸੀ, ਪਰ ਇਹ ਬੜਾ ਔਖਾ ਤੇ ਖਤਰੇ ਵਾਲਾ ਕੰਮ ਸੀ। ਬਰੂਦ ਨੂੰ ਫੈਲਾ ਕੇ ਚਾਦਰ ਵਿਛਾਉਣ ਵਾਂਗ ਲਾਉਣਾ ਸੀ ਤਾਂ ਕਿ ਬਾਹਰੋਂ ਨਜ਼ਰ ਨਾ ਆਵੇ। ਫੇਰ ਉਸ ਉੱਤੇ ਸੀਮਿੰਟ ਲੇਪ ਲਾਉਣਾ ਪੈਣਾ ਸੀ ਕਿ ਕੋਈ ਪਛਾਣ ਨਾ ਲਵੇ। ਇਹ ਸਾਰਾ ਕੁਝ ਸਲਾਮੀ ਵਾਲੇ ਦਿਨ ਤੋਂ ਕਈ ਦਿਨ ਪਹਿਲਾਂ ਕਰਨਾ ਪੈਣਾ ਸੀ ਤਾਂ ਕਿ ਨਵੇਂਪਣ ਕਾਰਨ ਸ਼ੱਕ ਨਾ ਪਵੇ। ਉਸ ਨਵੀਂ ਤਹਿ ਵਿੱਚੋਂ ਤਾਰ ਦਾ ਸਿਰਾ ਵੀ ਬਾਹਰ ਕੱਢਣਾ ਸੀ ਜਿਹੜਾ ਦਿਸੇ ਨਾ। ਪਰੇਡ ਤੋਂ ਕਈ ਦਿਨ ਪਹਿਲਾਂ ਸਾਰੇ ਮੈਦਾਨ ਦੁਆਲੇ ਖਾਸ ਪਹਿਰਾ ਲੱਗ ਜਾਂਦਾ ਸੀ। ਰਾਖੀ ਵਾਲਿਆਂ ਨੇ ਉਸ ਥੜੇ ਨੂੰ ਵੀ ਘੋਖਣਾ ਸੀ, ਇਸ ਲਈ ਸਿੰਘਾਂ ਨੂੰ ਸਾਰਾ ਕੰਮ ਪਹਿਲਾਂ ਹੀ ਮੁਕਾਉਣਾ ਪੈਣਾ ਸੀ। ਮਨਜੀਤ ਸਿੰਘ ਅੰਦਰ ਵਾਲੇ ਸਿੰਘਾਂ ਦੀ ਮਦਦ ਨਾਲ ਕੰਮ ਕਰਨ ਲੱਗ ਪਿਆ। ਉਹ ਰਾਤ ਨੂੰ ਸੀਮਿੰਟ ਅਤੇ ਬਰੂਦ ਆਪਣੀ ਪਿੱਠ ਉੱਤੇ ਬੰਨ੍ਹ ਕੇ ਰੁੜ ਰਿੰਗ ਕੇ ਥੜੇ ਵਾਲੀ ਥਾਂ ਪਹੁੰਚਿਆ। ਅੰਦਰ ਵਾਲਾ ਸਿੰਘ ਵੀ ਉਸ ਦੇ ਨਾਲ ਸੀ। ਉਸ ਵਕਤ ਪਹਿਰਾ ਲੱਗ ਚੁੱਕਾ ਸੀ। ਪਹਿਲੇ ਦਿਨ ਪੁਲਿਸ ਦੇ ਸੂਹੀਆ ਕੁੱਤੇ ਨਾਲ ਟੱਕਰਾ ਹੋ ਗਿਆ ਉਹਦਾ। ਉਸ ਨੇ ਆਪਣੀ ਬਾਂਹ, ਜਿਸ ਉੱਤੇ ਪਹਿਲਾਂ ਹੀ ਬਹੁਤ ਬੋਰੀਆਂ ਲਪੇਟੀਆਂ ਹੋਈਆਂ ਸਨ, ਕੁੱਤੇ ਦੇ ਮੂੰਹ ਵਿੱਚ ਦੇ ਦਿੱਤੀ। ਕੁੱਤੇ ਨੇ ਭੌਂਕਣਾ ਤਾਂ ਕੀ ਸੀ, ਕਿਉਂਕਿ ਉਸ ਦੇ ਦੰਦ ਵਿੱਚ ਫਸ ਗਏ ਉਹ। ਮਨਜੀਤ ਸਿੰਘ ਨੇ ਕੁੱਤੇ ਨੂੰ ਉਸ ਦਾ ਗਲਾ ਘੁੱਟ ਕੇ ਥਾਂਏ ਮਾਰ ਦਿੱਤਾ। ਉਸ ਦਿਨ ਹੋਰ ਕੰਮ ਨਹੀਂ ਹੋ ਸਕਿਆ, ਪਰ ਇਹ ਗੱਲ ਤੋਂ ਬਚਾਅ ਹੋ ਗਿਆ ਕਿ ਕੁੱਤੇ ਦੇ ਇਸ ਤਰ੍ਹਾਂ ਮਰਨ ਉੱਤੇ ਕਿਸੇ ਨੂੰ ਕੋਈ ਬਹੁਤੀ ਸ਼ੱਕ ਵੀ ਨਹੀਂ ਹੋਈ। ਦੋ ਕੁ ਦਿਨ ਛੱਡ ਕੇ ਫੇਰ ਕੋਸ਼ਿਸ਼ ਕੀਤੀ ਗਈ। ਮੈਦਾਨ ਵਿੱਚੋਂ ਥੜੇ ਵਾਲੇ ਪਾਸੇ ਦੇ ਖੰਭਿਆਂ ਦੀ ਬਿਜਲੀ ਉਸ ਅੰਦਰ ਵਾਲੇ ਸਿੰਘ ਨੇ ਖਰਾਬ ਕਰ ਦਿੱਤੀ। ਇਸ ਤਰ੍ਹਾਂ ਰਾਤ ਵੇਲੇ ਮਨਜੀਤ ਸਿੰਘ ਥੜੇ ਉੱਤੇ ਚੜ੍ਹ ਗਿਆ ਤੇ ਬਰੂਦ ਜੋ ਪੂਰੀ ਤਰ੍ਹਾਂ ਚਾਦਰ ਵਾਂਗ ਪੱਧਰਾ ਕੀਤਾ ਹੋਇਆ ਸੀ, ਐਨ ਉਸ ਥਾਂ ਉੱਤੇ ਲਾ ਦਿੱਤਾ ਜਿੱਥੇ ਪੁਲਿਸ ਮੁਖੀ ਨੇ ਖੜ੍ਹਨਾ ਸੀ ਆ ਕੇ। ਉਸ ਤੋਂ ਬਾਅਦ ਬੜੀ ਹੀ ਕਾਰੀਗਰੀ ਨਾਲ ਸੀਮਿੰਟ ਦੀ ਪਤਲੀ ਜਿਹੀ ਤਹਿ ਚਾੜ੍ਹ ਦਿੱਤੀ ਗਈ। ਉਸ ਨੇ ਪਹਿਲਾਂ ਇੱਕ ਇਹੋ ਜਿਹੀ ਥਾਂ ਉੱਤੇ ਬਰੂਦ ਵਿਛਾ ਕੇ ਸੀਮਿੰਟ ਲਾਉਣ ਅਤੇ ਸਿਗਨਲ ਬਾਹਰ ਕੱਢਣ ਦਾ ਤਜਰਬਾ ਵੀ ਕੀਤਾ ਸੀ। ਇਸ ਲਈ ਉਸ ਨੇ ਬੜੀ ਛੇਤੀ ਇਹ ਕੰਮ ਕਰ ਦਿੱਤਾ ਤੇ ਸਹੀ ਸਲਾਮਤ ਵਾਪਸ ਆ ਗਿਆ।
ਅੰਦਰ ਵਾਲੇ singh ਨੇ ਅਗਲੇ ਦਿਨ ਸਾਰਾ ਕੁਝ ਵੇਖਿਆ, ਸਭ ਕੁਝ ਠੀਕ ਠਾਕ ਸੀ, ਕਿਸੇ ਨੂੰ ਕੋਈ ਸ਼ੱਕ ਨਹੀਂ ਸੀਗਾ। ਜਿਉਂ-ਜਿਉਂ ਸਾਲਾਨਾ ਸਲਾਮੀ ਦਾ ਦਿਨ ਨੇੜੇ ਆਉਂਦਾ ਗਿਆ, ਪਹਿਰਾ ਹੋਰ ਸਖਤ ਹੋ ਗਿਆ। ਇੱਧਰ ਉੱਧਰ ਸਾਰਾ ਮੈਦਾਨ ਅਤੇ ਥੜੇ ਸਮੇਤ ਸਾਰਾ ਕੁਝ ਤਲਾਸ਼ਿਆ ਗਿਆ। ਸੂਈਆ ਕੁੱਤੇ ਵੀ ਲਿਆਂਦੇ ਗਏ, ਪਰ ਉਹਨਾਂ ਨੂੰ ਵੀ ਬਰੂਦ ਦਾ ਪਤਾ ਨਹੀਂ ਲੱਗਿਆ, ਕਿਉਂਕਿ ਉਹ ਮੋਮੀ ਕਾਗਜ਼ ਤੇ ਕਾਰਬਨ ਦੀਆਂ ਸ਼ੀਟਾਂ ਵਿੱਚ ਐਨ ਹਵਾਬੰਦ ਤਰੀਕੇ ਨਾਲ ਵਲੇਟਿਆ ਹੋਇਆ ਸੀ। ਫਿਰ ਉਹ ਦਿਨ ਆ ਗਿਆ ਜਦੋਂ ਸਲਾਮੀ ਹੋਣੀ ਸੀ, ਪਰ ਜਿਵੇਂ ਕਿ ਕੁਦਰਤ ਨੂੰ ਭਾਉਂਦਾ ਹੈ, ਉਸ ਦਿਨ KPS Gill ਆਇਆ ਹੀ ਨਹੀਂ। ਉਸ ਨੂੰ ਐਨ ਮੌਕੇ ਉੱਤੇ ਕੋਈ ਜ਼ਰੂਰੀ ਕੰਮ ਹੋ ਗਿਆ ਤੇ ਉਸ ਨੇ ਆਪਣੀ ਥਾਂ MS Bhullar ਨੂੰ ਭੇਜ ਦਿੱਤਾ। ਜਦੋਂ ਸਿੰਘਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਜਥੇਬੰਦੀ ਨੂੰ ਪੁੱਛਿਆ ਕਿ ਹੁਣ ਕੀ ਕਰਨਾ ਹੈ ਅਤੇ ਜਥੇਬੰਦੀ ਨੇ ਫੈਸਲਾ ਕੀਤਾ ਕਿ MS Bhullar ਖਿਲਾਫ ਤਾਂ ਕੋਈ ਗੱਲ ਨਹੀਂ ਹੈਗੀ, ਇਸ ਕਰਕੇ ਧਮਾਕਾ ਕਰਨ ਦਾ ਖਿਆਲ ਛੱਡ ਦਿੱਤਾ ਗਿਆ। ਸਲਾਮੀ ਤੋਂ ਬਾਅਦ ਮਨਜੀਤ singh ਨੇ ਮੁੜ ਰਾਤ ਨੂੰ ਉਸੇ ਤਰ੍ਹਾਂ ਜਾ ਕੇ ਸੀਮਿੰਟ ਤੋੜ ਕੇ ਬਰੂਦ ਆਦਿ ਵਾਪਸ ਲਿਆਂਦਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗ ਜਾਵੇ ਅਤੇ ਤਰੀਕਾ ਤੇ ਜੁਗਤ ਨਸ਼ਰ ਨਾ ਹੋ ਜਾਵੇ। ਹੁਣ ਵੇਖਿਆ ਜਾਵੇ ਤਾਂ ਇਸ ਹਮਲੇ ਦੀ ਤਿਆਰੀ ਵਿੱਚ ਬਹੁਤ ਸਮਾਂ ਲੱਗਿਆ, ਮਿਹਨਤ ਬਹੁਤ ਕਰਨੀ ਪਈ ਅਤੇ ਖਤਰੇ ਵੀ ਬਹੁਤ ਮੁੱਲ ਲੈਣੇ ਪਏ, ਪਰ ਜਿਵੇਂ ਵਾਹਿਗੁਰੂ ਦੀ ਰਜ਼ਾ ਸੀ ਇਹ ਕਾਰਜ ਸਿਰੇ ਨਾ ਚੜ੍ਹਿਆ। ਜੇ ਸਿਰੇ ਚੜ੍ਹ ਜਾਂਦਾ ਤਾਂ ਇਹ ਸਭ ਤੋਂ ਵੱਡਾ ਕੰਮ ਹੋਣਾ ਸੀ। ਇਸ ਤਰ੍ਹਾਂ ਹੋਰ ਵੀ ਬਹੁਤ ਕੰਮ ਉਲੀਕੇ ਗਏ ਤੇ ਤਿਆਰੀਆਂ ਕੀਤੀਆਂ ਗਈਆਂ ਜੋ ਸਿਰੇ ਨਹੀਂ ਚੜ੍ਹੀਆਂ ਤੇ ਉਹ ਸਿੰਘਾਂ ਦੇ ਨਾਂ ਅਤੇ ਕੰਮ ਵੀ ਲੋਕਾਂ ਦੀ ਜ਼ੁਬਾਨ ਉੱਤੇ ਨਹੀਂ ਆਏ। ਸਿੰਘਾਂ ਨੇ ਕਿੰਨੀ ਘਾਲ ਨਾ ਘਾਲੀ, ਜੋਖਮ ਉਠਾਏ, ਕਿੰਨੀ ਉਡੀਕ ਅਤੇ ਸਬਰ ਕੀਤੀ, ਕਿੰਨੀ ਕੀਮਤ ਚੁਕਾਈ, ਇਹ ਉਹਨਾਂ ਨੂੰ ਹੀ ਪਤਾ ਹੈ। ਇਸੇ ਤਰ੍ਹਾਂ ਇੱਕ ਵਾਰ ਬਹੁਤ ਬਦਨਾਮ ਪੁਲਿਸ ਅਫਸਰ ਸਵਰਨ ਘੋਟਣਾ ਉੱਤੇ ਵੀ ਕਈ ਵਾਰ ਘਾਤਾਂ ਲਾਈਆਂ ਗਈਆਂ, ਪਰ ਉਹ ਵੀ ਗਿੱਲ ਵਾਂਗ ਬਚਦਾ ਹੀ ਰਿਹਾ। ਇੱਕ ਵਾਰ 85 ਦੇ ਸ਼ੁਰੂ ਵਿੱਚ ਇੱਕ singh ਉਹਦੇ ਘਰ ਵਿੱਚ ਦਾਖਲ ਹੋ ਗਿਆ ਸੀ, ਪਰ ਅੱਗੋਂ ਉਹ ਪਾਠ ਕਰ ਰਿਹਾ ਸੀ, ਇਸ ਕਰਕੇ singh ਨੇ ਉਸ ਨੂੰ ਛੱਡ ਦਿੱਤਾ। ਇਹ ਕੰਮ ਹੀਰਾ singh ਬੱਬਰ ਹੋਰਾਂ ਦੇ ਜਥੇ ਦਾ ਸੀ। ਜਦੋਂ ਇਹ ਮੋਗੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਸੀ, ਉਸ ਵਕਤ ਗੁਰਜੰਟ singh ਹੋਰਾਂ ਨੇ ਬਰੂਦ ਨਾਲ ਇਸ ਤੇ ਘਾਤ ਲਾਈ ਸੀ, ਪਰ ਉਸ ਦਿਨ ਇਸ ਦੀ ਥਾਂ ਮੋਗੇ ਦਾ SP ਕੇਹਰ singh ਹਮਲੇ ਦਾ ਨਿਸ਼ਾਨਾ ਬਣ ਗਿਆ ਤੇ ਉਸ ਦੀ ਗੱਡੀ ਬਰੂਦ ਨਾਲ ਉੜ ਗਈ। ਉਹ ਸਦਾ ਲਈ ਲੱਤਾਂ ਤੋਂ ਨਕਾਰਾ ਹੋ ਗਿਆ। ਕੇਹਰ singh ਵੀ ਸਿੰਘਾਂ ਦੇ ਨਿਸ਼ਾਨੇ ਤੇ ਹੀ ਸੀ। ਜਦੋਂ ਸਵਰਨ ਘੋਟਣਾ ਜਗਰਾਉਂ SSP ਸੀ, ਉਸ ਵਕਤ ਵੀ ਲਿਬਰੇਸ਼ਨ ਫੋਰਸ ਨੇ ਇਸ ਤੇ ਬਰੂਦ ਨਾਲ ਕਈ ਘਾਤਾਂ ਲਾਈਆਂ। ਜਦੋਂ ਇਹ 86-87 ਵਿੱਚ ਜਲੰਧਰ SP ਸੀ, ਉਦੋਂ ਕਮਾਂਡੋ ਫੋਰਸ ਦੇ ਸਿੰਘਾਂ ਨੇ ਇਸ ਨੂੰ ਸ਼ਹਿਰ ਵਿੱਚ ਹੀ ਘੇਰ ਕੇ ਮਾਰਨ ਦੀ ਵਿਉਂਤ ਬਣਾਈ ਸੀ ਇੱਕ ਵਾਰ, ਜਿਸ ਵਿੱਚ ਮੈਂ ਵੀ ਕਹਿੰਦੇ ਵੀ ਸ਼ਾਮਲ ਸੀ। ਉਦੋਂ ਲਾਭ singh ਕਮਾਂਡੋ ਫੋਰਸ ਦਾ ਮੁਖੀ ਸੀ। ਸਾਡੇ ਕੋਲ ਨਵੀਆਂ ਸਾਲਟਾਂ ਤੇ MMG ਬੰਦੂਕਾਂ ਆਈਆਂ ਸਨ। ਜਲੰਧਰ ਪੁਲਿਸ ਵਿੱਚ ਕਮਾਂਡੋ ਫੋਰਸ ਦੇ ਕਾਫੀ ਚੰਗੇ ਸੰਬੰਧ ਸਨ, ਜੋ ਜਾਣਕਾਰੀ ਦਿੰਦੇ ਸਨ। ਲਾਭ singh ਦੀ ਬੜੀ ਰੀਝ ਸੀ ਕਿ ਇਸ ਦੁਸ਼ਟ ਨੂੰ ਸ਼ਰੇਆਮ ਘੇਰ ਕੇ ਮਾਰਿਆ ਜਾਵੇ। ਇਹ ਸਵੇਰੇ, ਦੁਪਹਿਰ ਤੇ ਸ਼ਾਮ ਨੂੰ ਦਫ਼ਤਰ ਆਉਂਦਿਆਂ ਜਾਂਦਿਆਂ khalsa ਕਾਲਜ ਸਾਹਮਣੇ ਦੀ ਆਪਣੀ ਕਾਰ ਤੇ ਖੁੱਲ੍ਹੀ ਜੀਪ ਵਿੱਚ ਕੁਝ ਸਿਪਾਹੀਆਂ ਨਾਲ ਜਾਇਆ ਕਰਦਾ ਸੀ। ਕਾਲਜ ਦੇ ਸਾਹਮਣੇ ਹੀ ਟਰੱਕ ਲਾ ਕੇ ਇੱਥੇ ਹੋਰ ਗੱਡੀਆਂ ਲਾ ਕੇ ਇਸ ਦੀਆਂ ਦੋਵੇਂ ਗੱਡੀਆਂ ਨੂੰ ਘੇਰਨ ਦੀ ਵਿਉਂਤ ਬਣਾਈ ਗਈ। ਟਰੱਕ ਅਤੇ ਗੱਡੀਆਂ ਦਾ ਵੀ ਪ੍ਰਬੰਧ ਕਰ ਲਿਆ ਸੀ ਤੇ ਸਮਾਨ ਦਾ ਵੀ। ਲਾਭ singh ਦੇ ਨਾਲ ਬਾਬਾ ਧੰਨਾ singh, ਅਜੀਤ singh, ਬਾਬੂ ਮਲਕੀਤ singh, ਬਾਬਾ ਬਲਵਿੰਦਰ singh, ਕੰਵਰਜੀਤ singh ਸੁਲਤਾਨਵਿੰਡ, ਗੁਰਦੇਵ singh ਉਸਮਾਨ ਵਾਲਾ, ਦੇਬੂ, ਗੁਰਦੇਵ singh ਸਤੀਏ ਵਾਲਾ, ਚਰਨਜੀਤ singh ਤਲਵੰਡੀ, ਮਥੁਰਾ singh ਤੇ ਮੈਂ ਇਸ ਕੰਮ ਲਈ ਤਿਆਰ ਸਾਂ।
ਬਾਪੂ ਮਲਕੀਤ ਸਿੰਘ ਨੇ ਮਥੁਰਾ ਸਿੰਘ ਤੇ ਮੈਨੂੰ ਸਾਰਾ ਮੌਕਾ ਤੇ ਨਿਸ਼ਾਨੇ ਦੀ ਥਾਂ ਦਿਖਾਈ। ਸਾਡੀ ਰਾਏ ਸੀ ਕਿ ਇਹ ਕੰਮ ਹੋ ਸਕਦਾ ਹੈ, ਪਰ ਔਖਾ ਹੈ। ਉਸ ਵਕਤ ਖੁੱਲ੍ਹੀ ਜੀਪ ਵਿੱਚ ਬੈਠੇ 6 ਸਿਪਾਹੀ ਸੌਖੇ ਹੀ ਮਾਰ ਵਿੱਚ ਆ ਸਕਦੇ ਸਨ, ਪਰ ਜਗ੍ਹਾ ਬਹੁਤ ਖਤਰੇ ਵਾਲੀ ਸੀ। ਸਾਹਮਣੇ BSF ਦਾ ਕੈਂਪ ਸੀ ਤੇ ਘੋਟਣੇ ਦੀ ਗੱਡੀ ਦੇ ਬਚ ਨਿਕਲਣ ਦਾ ਵੀ ਖਦਸ਼ਾ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਆਪਾਂ ਨੂੰ ਜਗ੍ਹਾ ਬਦਲ ਲੈਣੀ ਜ਼ਰੂਰੀ ਹੈ, ਪਰ ਲਾਭ ਸਿੰਘ, ਚਰਨਜੀਤ ਸਿੰਘ, ਮਲਕੀਤ ਸਿੰਘ ਤੇ ਰਬੈਰੋ ਹਮਲੇ ਵਾਲੇ ਬਾਬਾ ਧੰਨਾ ਸਿੰਘ ਤੇ ਅਜੀਤ ਸਿੰਘ ਦ੍ਰਿੜ ਸਨ ਕਿ ਇੱਥੇ ਹੀ ਖੜ੍ਹ ਕੇ ਹਮਲਾ ਕਰਨਾ ਹੈ। ਸੋ ਅਸੀਂ ਵੀ ਮੰਨ ਗਏ। ਅਸੀਂ ਇੱਕ ਦਿਨ ਪੂਰੀ ਤਿਆਰੀ ਵਿੱਚ ਉੱਥੇ ਖੜ੍ਹੇ ਰਹੇ, ਪਰ ਉਸ ਦਿਨ ਕੰਮ ਨਹੀਂ ਬਣਿਆ। ਜਿਵੇਂ ਰੱਬ ਦੀ ਰਜ਼ਾ ਹੁੰਦੀ ਹੈ, ਉਸ ਦਿਨ ਉਹਦੀ ਪਹਿਰੇਦਾਰੀ ਬਹੁਤ ਜ਼ਿਆਦਾ ਸੀ। ਸਾਨੂੰ ਸਾਡੇ ਪੁਲਿਸ ਵਿਚਲੇ ਸੂਤਰਾਂ ਤੋਂ ਖਬਰ ਮਿਲੀ ਵੀ ਤੁਹਾਡੇ ਹਮਲੇ ਦੀ ਯੋਜਨਾ ਬਾਰੇ ਪੁਲਿਸ ਨੂੰ ਪਤਾ ਲੱਗ ਗਿਆ ਹੈ ਤੇ ਉਹ ਉਲਟਾ ਤੁਹਾਨੂੰ ਹੀ ਘੇਰਨ ਲਈ ਯੋਜਨਾਬੰਦੀ ਕਰ ਰਹੇ ਨੇ। ਫਿਰ ਅਸੀਂ ਇਹ ਹਮਲੇ ਦੀ ਥਾਂ ਅਤੇ ਖਿਆਲ ਛੱਡ ਦਿੱਤਾ ਤੇ ਕੁਝ ਸਮੇਂ ਲਈ ਜਲੰਧਰ ਵੀ ਛੱਡ ਦਿੱਤਾ। ਜਿਵੇਂ ਸਾਡੇ ਬੰਦੇ ਉਹਨਾਂ ਵਿੱਚ ਸੀ, ਉਸ ਤਰ੍ਹਾਂ ਸਾਡੇ ਵਿੱਚ ਵੀ ਉਹਨਾਂ ਦਾ ਬੰਦਾ ਸੀ, ਪਰ ਅਸੀਂ ਉਸ ਵਕਤ ਸ਼ਿਕਾਰ ਕਰਦਿਆਂ ਖੁਦ ਸ਼ਿਕਾਰ ਹੋਣ ਤੋਂ ਬਚ ਗਏ। ਇਹ ਦੋ ਕਿੱਸੇ ਸਨ ਜੀ ਜਦੋਂ ਕਿ ਹਮਲਾ ਕੀਤਾ ਗਿਆ ਦੁਸ਼ਟਾਂ ਤੇ, ਤੇ ਦੋਵੇਂ ਹੀ ਮੌਕੇ ਉੱਤੇ ਬਚ ਗਏ ਸਨ। ਐਸੇ ਤਰ੍ਹਾਂ ਦਾ ਕਿੱਸਾ ਇੱਕ ਹੋਰ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।